ਆ ਫੂਡ ਨਹੀਂ, ਜ਼ਹਿਰ ਆ। ਆ ਵੀ ਜ਼ਹਿਰ ਆ, ਆ ਵੀ ਜ਼ਹਿਰ ਆ, ਆ ਵੀ ਜ਼ਹਿਰ ਆ, ਆ ਵੀ ਜ਼ਹਿਰ ਆ। ਹਰ ਚੀਜ਼ ਜਿਹੜੀ ਸਾਨੂੰ ਕੰਪਨੀ ਦਿੰਦੀ ਆ, ਉਹ ਜ਼ਹਿਰ ਨਾਲ ਭਰੀ ਹੋਈ ਆ। ਇਹੋ ਸੁਣਦੇ ਜੇ ਨਾ ਇੰਟਰਨੈਟ ਉੱਤੇ। ਤੁਹਾਨੂੰ ਕੀ ਲੱਗਦਾ, ਤੁਸੀਂ ਇੰਨੇ ਜ਼ਿਆਦਾ ਵਿਚਾਰੇ ਜੇ ਕਿ ਤੁਹਾਨੂੰ ਕੋਈ ਜ਼ਹਿਰ ਦੇਣ ਡਿਆ, ਤੁਹਾਨੂੰ ਪਤਾ ਵੀ ਆ, ਤਾਂ ਵੀ ਤੁਸੀਂ ਰੋਜ਼ ਆਪਣੇ ਬੱਚਿਆਂ ਨੂੰ ਜ਼ਹਿਰ ਦੇਣ ਡੇ ਜੇ ਤੇ ਆਪ ਵੀ ਖਾ ਰਹੇ ਹੋ? ਤੁਸੀਂ ਇੰਨੇ ਜ਼ਿਆਦਾ ਭੋਲੇ ਜੇ? ਤੁਸੀਂ ਆਪਣਾ ਭੋਜਨ ਆਪ ਉਗਾ ਸਕਦੇ ਜੇ। ਹੁਣ ਤੁਸੀਂ ਕਹਿਣਾ ਸਾਡੇ ਕੋਲ ਜਗ੍ਹਾ ਹੈ ਨਹੀਂ, ਠੀਕ ਹੈ। YouTube ਦੇ ਉੱਤੇ ਬੰਨੇ ਬਿਸਕੁਟ ਤੋਂ ਲੈ ਕੇ ਕੁਲਚਾ ਤੱਕ, ਈਵਨ ਬੇਬੀ ਫੂਡ ਤੱਕ ਆਪ ਕਿਵੇਂ ਬਣਾਉਣਾ ਆ, ਸਾਰਾ ਕੁਝ ਦੱਸਿਆ ਆ। ਹੁਣ ਤੁਸੀਂ ਕਹਿਣਾ ਸਾਡੇ ਕੋਲ ਟਾਈਮ ਹੈ ਨਹੀਂ। ਤੁਹਾਡੇ ਕੋਲ ਟਾਈਮ ਨਹੀਂ ਸੀ, ਇਹ ਤੁਹਾਡੀ ਪ੍ਰੋਬਲਮ ਸੀ। ਕੰਪਨੀ ਨੇ ਕੀ ਕੀਤਾ, ਉਸ ਚੀਜ਼ ਦਾ ਤੁਹਾਨੂੰ ਰੈਡੀਮੇਡ ਚੀਜ਼ਾਂ ਬਣਾ ਕੇ ਸੋਲੂਸ਼ਨ ਦਿੱਤਾ। ਐਂਡ ਹੁਣ ਟਾਈਮ ਕਿਉਂ ਨਹੀਂ ਆ ਵੀਰੇ? ਜ਼ਿੰਮੇਵਾਰੀਆਂ ਵੀਰੇ, ਆ ਵੀਰੇ ਉਹ। ਕੈਸ਼ ਉੱਤੇ ਲਓ ਹਾਂ ਗੱਡੀ, ਠੀਕ ਹੈ, ਪੰਜ ਹਜ਼ਾਰ ਤੱਕ ਨਾ ਤੁਹਾਡੀ ਕਿਸ਼ਤ ਜਾਣੀ ਆ। ਘਰ ਛੋਟਾ ਲੈ ਲਓ ਜਿਹਦੀ ਕਿਸ਼ਤ ਘੱਟ ਹੋਵੇ, ਆਪਣੇ ਬੱਚਿਆਂ ਨੂੰ ਤਾਂ ਸਮਾਂ ਦਊਗਾ। Don't always play this victim card ਕਿ ਹਾਂ ਭਈ ਸਾਨੂੰ ਕੰਪਨੀਆਂ ਜ਼ਹਿਰ ਦੇਣ ਡਈਆਂ, ਤੁਸੀਂ ਆਪ ਖਾਣ ਲਈ ਤਿਆਰ ਹੋਏ ਜੀ। ਅੱਜ ਵੀ YouTube ਉੱਤੇ ਸਾਰਾ ਕੁਝ ਹੈਗਾ। ਆਪਣੇ ਬੱਚੇ ਨੂੰ ਆਪ ਫੂਡ ਪ੍ਰਿਪੇਅਰ ਕਰਕੇ ਦਿਓ। ਕੁਲਚੇ ਛੋਲੇ, ਭਟੂਰੇ ਛੋਲੇ, ਹਰ ਇੱਕ ਚੀਜ਼, ਬਿਸਕਟ ਤੱਕ ਘਰੇ ਬਣਾ ਕੇ ਖਾਓ ਆਪ। ਆਪਣਾ ਫੂਡ ਆਪ ਗਰੋ ਕਰਨਾ ਸ਼ੁਰੂ ਕਰੋ। ਜੇ ਗਰੋ ਨਹੀਂ ਕਰ ਸਕਦੇ ਤੇ ਕੈਨਡ ਵਾਲੇ ਨੂੰ ਛੱਡੋ ਤੇ ਬਾਜ਼ਾਰ ਦੇ ਵਿੱਚੋਂ ਜਿੱਥੇ ਫਰੈਸ਼ ਪ੍ਰੋਡਿਊਸ ਮਿਲਦਾ ਆ, ਉੱਥੋਂ ਲੈ ਕੇ ਖਾ ਲਓ ਤੇ ਸਪੋਰਟ ਕਰੋ ਆਪਣੇ ਲੋਕਲ ਫਾਰਮਰਸ ਨੂੰ।